ਹਾਲ ਹੀ ਵਿੱਚ ਸ਼ੁੱਕਰਵਾਰ ਫਿਲਮ ਰਿਲੀਜ਼ ਹੋਈ, ਪਿੰਡ ਪਿਆ ਸਾਰਾ ਜ਼ੋਂਬੀ ਲੈਂਡ ਬਣਿਆ। ਬਈ ਬਹੁਤ ਵਧੀਆ ਫਿਲਮ ਦੇਖੀ ਗਈ, ਨਵਾਂ ਕਨਸੈਪਟ ਸੀਗਾ Punjabi cinema ਦੇ ਵਿੱਚ। ਕਿਤੇ ਨਾ ਕਿਤੇ ਹਾਲੀਵੁੱਡ ਤੋਂ ਲਿਆ ਗਿਆ ਕਨਸੈਪਟ। ਇਹ ਵੀ ਕਿਹਾ ਜਾਂਦਾ ਕਿ ਸਾਊਥ ਦੇ ਵਿੱਚ ਇਹ ਫਿਲਮ ਜਿਹੜੀ ਆ ਬਣ ਚੁੱਕੀ ਹੈ। ਕਈ ਤੇ ਇਹ ਕਹੀ ਜਾਂਦੇ ਆ ਜੀ ਉਹ ਚੋਰੀ ਕਰ ਲਈ, ਚਲੋ ਹੋਊ ਪਰੇ, ਚੋਰੀ ਕੀਤੀ ਹੈ ਨਹੀਂ ਕੀਤੀ ਹੈ, ਪਰ deepak thapar ਨੇ ਜਿਹੜੀ ਸਾਰੀ ਡਾਇਰੈਕਸ਼ਨ ਤੇ ਉਸ ਦੇ ਉੱਤੇ ਜਿੰਨਾ ਕੰਮ ਕੀਤਾ ਹੈ, ਜਿਹੜੇ ਕਰੈਕਟਰਸ ਲਏ ਆ, G khan, ਬੀਨੂ binnu dhillon ਔਰ ਨਾਲ ਹਰਿਆਣਾ ਦੀ ਜਿਹੜੀ ਐਕਟਰੈਸ ਆ, ਉਹ ਜਿਸ ਤਰ੍ਹਾਂ ਦਾ ਉਹ ਸਾਇੰਟਿਸਟ ਦਿਖਾਈ ਗਈ ਔਰ ਜਿਸ ਤਰ੍ਹਾਂ ਦਾ ਕੰਮ ਕੀਤਾ ਗਿਆ ਹੈ, ਉਹ ਹਾਲੀਵੁੱਡ ਜਾਂ ਬਾਲੀਵੁੱਡ ਦੀ ਗੱਲ ਕਰੀਏ ਤਾਂ Punjabi cinema ਵਾਸਤੇ ਇੱਕ ਨਵਾਂ ਜੌਨਰ ਹੈ ਇਸ ਵੇਲੇ ਕਿਹਾ ਜਾ ਸਕਦਾ ਹੈ। ਜੋਂਬੀਲੈਂਡ ਇਹਦਾ ਨਾਂ ਰੱਖਿਆ ਜ਼ੋਂਬੀਲੈਂਡ ਤੋਂ, ਔਰ ਕਿਹਾ ਜਾਂਦਾ ਹੈ ਕਿ ਇਸ ਦੀ ਪਹਿਲੋਂ ਬਕਾਇਦਾ ਕਰੈਕਟਰਸ ਨੂੰ, ਐਕਟਰਸ ਨੂੰ ਮਤਲਬ ਟ੍ਰੇਨਿੰਗ ਵੀ ਦਿੱਤੀ ਗਈ, ਉਹਨਾਂ ਦੀ ਵਰਕਸ਼ਾਪ ਲੱਗੀ ਔਰ ਉਹਨਾਂ ਦੀ ਟ੍ਰੇਨਿੰਗ ਹੋਈ। ਇੱਥੋਂ ਤੱਕ ਕਿ ਇੱਕ ਇੰਟਰਵਿਊ ਦੇ ਵਿੱਚ binnu dhillon ਇਹ ਵੀ ਕਹਿੰਦਾ ਕਿ ਉਹਦੇ ਕੋਲ ਇਹ ਕਨਸੈਪਟ ਦੋ ਹਜ਼ਾਰ ਸੋਲਾਂ ਚ ਆਇਆ ਸੀਗਾ ਕਿ ਪਹਿਲੋਂ ਪਸੰਦ ਨਹੀਂ ਸੀ ਆਇਆ ਕਿ ਇਹਦੇ ਤੇ ਕੰਮ ਕਰਨਾ ਨਹੀਂ ਕਰਨਾ, ਪਰ ਫਿਰ ਉਹਨੂੰ ਇਹ ਲੱਗਾ ਕਿ ਜੋ ਇਹਦਾ ਥੀਮ ਹੈ ਫਿਲਮ ਦਾ ਉਹ ਬਹੁਤ ਹੀ ਕਾਮਯਾਬ ਰਹੇਗਾ। ਔਰ ਖਾਸ ਕਰਕੇ ਜਦੋਂ ਅਸੀਂ ਉਹਨੂੰ ਪੰਜਾਬ ਨਾਲ ਰਿਲੇਟ ਕਰਦੇ ਹਾਂ, ਥੀਮ ਲਿਆ ਅਡਲਟਰੇਸ਼ਨ, ਤੇ ਅਡਲਟਰੇਸ਼ਨ ਵੀ ਇਸ ਤਰ੍ਹਾਂ ਲਈ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਦੁੱਧ ਦੀ ਸਮੱਸਿਆ ਦੀ ਗੱਲ ਹੈ ਉਸ ਨੂੰ ਲੈ ਲਿਆ ਕਿ ਜਦੋਂ ਅਸੀਂ ਵੰਨ ਸੁਵੰਨੇ ਟੀਕੇ ਲਾਉਂਦੇ ਹਾਂ ਤੇ ਟੀਕਿਆਂ ਦਾ ਕੀ ਅਸਰ ਹੈ ਜਿਹੜਾ ਅਸੀਂ ਦੁੱਧ ਪੀ ਰਹੇ ਹਾਂ ਉਸ ਦੇ ਉੱਤੇ, ਤੇ ਇਨਸਾਨ ਤੇ ਕਿਸ ਤਰ੍ਹਾਂ ਦਾ ਅਸਰ ਪਏਗਾ। ਜਿਵੇਂ ਉਹਨਾਂ ਨੇ ਕਹਿਤਾ ਜੀ ਦੋ ਹਜ਼ਾਰ ਬੱਤੀ ਤੱਕ ਤੇ ਇਸ ਤਰ੍ਹਾਂ ਦੇ ਹਾਲਾਤ ਬਣ ਜਾਣੇ ਨੇ, ਪਰ ਅਸੀਂ ਬਣਨ ਨਹੀਂ ਦੇਣੇ। ਪੰਜਾਬੀਆਂ ਨੂੰ ਪਹਿਲੋਂ ਹੀ ਫਿਲਮ ਨੇ ਸੁਚੇਤ ਕਰਤਾ ਹੈ। ਰਹੀ ਗੱਲ ਜਦੋਂ ਅਸੀਂ ਦਰਸ਼ਕਾਂ ਦਾ ਰਿਵਿਊ ਲੈਂਦੇ ਹਾਂ, ਦਰਸ਼ਕਾਂ ਤੋਂ ਪੁੱਛਦੇ ਹਾਂ ਤੇ ਦਰਸ਼ਕ ਕਹਿੰਦੇ ਨੇ, ਚਾਹੇ ਉਹ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਉਹ ਨੌਜਵਾਨ ਪੀੜ੍ਹੀ ਹੈ, ਉਹ ਕਹਿੰਦੇ ਕਿ ਇੱਕ ਵਾਰੀ ਇਹ ਫਿਲਮ ਜ਼ਰੂਰ ਵੇਖਣੀ ਚਾਹੀਦੀ ਹੈ। ਵੀ ਉਹਨਾਂ ਨੂੰ ਡਰ ਵੀ ਲੱਗਾ ਹੈ ਫਿਲਮ ਦੇ ਵਿੱਚ, ਔਰ ਉਹਨਾਂ ਨੇ ਕਿਹਾ ਕਿ ਫਿਲਮ ਸਾਨੂੰ ਪੂਰੀ ਸੀਕੁਐਂਸ ਸੀਰੀਜ਼ ਦੇ ਵਿੱਚ ਚੱਲਦੀ ਰਹੀ, ਸਾਨੂੰ ਅੱਛੀ ਲੱਗੀ। ਬਾਕੀ ਜਿਹੜੇ ਕ੍ਰਿਟਿਕਸ ਨੇ ਉਹਨਾਂ ਦਾ ਹਰ ਇੱਕ ਦਾ ਭਾਈ ਆਪਣਾ ਆਪਣਾ ਅੰਦਾਜ਼ ਹੁੰਦਾ ਦੇਖਣ ਦਾ। ਕਿਸੇ ਨੂੰ ਐਕਟਿੰਗ ਨਹੀਂ ਚੰਗੀ ਲੱਗਦੀ, ਕਿਸੇ ਨੂੰ ਲੱਗਦਾ ਕਿ ਡਾਇਲੋਗ ਨਹੀਂ ਸਹੀ ਲਿਖਿਆ ਹੈਗਾ, ਕਿਸੇ ਨੂੰ ਲੱਗਦਾ ਲੈ ਲੈ ਇਹ ਤੇ ਸਾਇੰਟਿਸਟ ਆ ਤੇ ਇਹ ਤੇ ਲੱਗਦੀ ਨਹੀਂ ਇਹ ਸਾਇੰਟਿਸਟ ਆ। ਬਈ ਸਾਡੇ ਮਨਾਂ ਦੇ ਅੰਦਰ ਜਿਹੜੇ ਖਾਕੇ ਬਣ ਚੁੱਕੇ ਆ ਨਾ, ਉਹਨਾਂ ਖਾਕਿਆਂ ਚੋਂ ਵੀ ਬਾਹਰ ਨਿਕਲਣ ਦੀ ਲੋੜ ਆ। binnu dhillon ਨੂੰ ਹਮੇਸ਼ਾ ਮੰਨਿਆ ਜਾਂਦਾ ਹੈ ਕਿ ਇੱਕ ਕਾਮੇਡੀ ਦਾ ਕਰੈਕਟਰ ਹੈ ਔਰ ਕਾਮੇਡੀ, ਔਰ ਇਹਦੇ 'ਚ ਕੋਈ ਸ਼ੱਕ ਵੀ ਨਹੀਂ ਕਿ binnu dhillon ਕਾਮੇਡੀ ਬਹੁਤ ਅੱਛੀ ਕਰਦਾ, ਪਰ ਇਸ ਦੇ ਵਿੱਚ ਵੀ ਇਸ ਦਾ ਕਿਰਦਾਰ ਜਿਹੜਾ ਬਹੁਤ ਬਾਖੂਬ ਨਿਭਾਇਆ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰ ਕਿਸਮ ਦੇ ਕਿਰਦਾਰ ਨੂੰ ਨਿਭਾਉਣ ਦੀ ਕੋਸ਼ਿਸ਼ ਕਰਦਾ, ਹਮੇਸ਼ਾ ਐਕਸਪੈਰੀਮੈਂਟ ਕਰਦਾ binnu dhillon. ਔਰ ਪੰਜਾਬ 'ਚ ਪੰਜਾਬੀ ਸਿਨੇਮੇ ਨੇ ਹਾਲੀ ਬਹੁਤ ਅੱਗੇ ਜਾਣਾ ਹੈ। ਇਹ ਹਮੇਸ਼ਾ ਯਾਦ ਰੱਖ ਲੈਣਾ ਚਾਹੀਦਾ ਹੈ ਕਿ ਇਸ ਦੇ ਵਿੱਚ ਇੱਕ ਬਹੁਤ ਵੱਡਾ ਵਕਫਾ ਵਕਫਾ ਵੀ ਕੀ, ਇਹ ਮੁੜ ਸੁਰਜੀਤ ਹੋਇਆ Punjabi cinema. ਤੇ ਅਸੀਂ ਇਹ ਕਹੀਏ ਕਿ ਜੇ ਤੀਹ ਸਾਲ ਦਾ ਇਹਨੇ ਉਹ ਗੈਪ ਹੰਢਾਇਆ ਤੇ ਉਸ ਤੋਂ ਬਾਅਦ ਉੱਠਿਆ, ਤੇ ਫਿਰ ਹਾਲੀਵੁੱਡ ਦੀ ਜ਼ੋਂਬੀਲੈਂਡ ਕੀ ਤੇ ਪੰਜਾਬ ਦੀ ਜ਼ੋਂਬੀਲੈਂਡ ਕੀ। ਸਾਨੂੰ ਦਾਦ ਦੇਣੀ ਬਣਦੀ ਹੈ ਇਸ ਫਿਲਮ ਦੇ ਉੱਤੇ। ਔਰ ਦਰਸ਼ਕਾਂ ਦਾ ਇਹ ਕਹਿਣਾ ਕਿ ਸਾਡੇ ਪੈਸੇ ਵੀ ਵਸੂਲ ਹੋਏ ਨੇ ਤੇ ਕਿਤੇ ਨਾ ਕਿਤੇ ਸਾਡੇ ਦਿਮਾਗ ਨੂੰ ਇਹ ਵੀ ਗੱਲ ਜਿਹੜੀ ਆ ਸਾਡੇ ਇੱਕ ਕਹਿ ਲਓ ਕਿ ਨੌਕ ਕੀਤਾ ਹੈ ਸਾਨੂੰ, ਭਾਈ ਅਡਲਟਰੇਸ਼ਨ ਵੱਧਦੀ ਜਾ ਰਹੀ ਹੈ, ਚੇਤੰਨ ਹੋ ਜਾਓ, ਅਡਲਟਰੇਸ਼ਨ ਤੋਂ ਬਚੋ। ਤੇ ਮੈਨੂੰ ਲੱਗਦਾ ਹੈ ਕਿ ਫਿਰ ਫਿਲਮ ਨੇ ਪੈਸੇ ਵੀ ਵਸੂਲ ਕੀਤੇ ਆ ਤੇ ਫਿਲਮ ਜੇ ਮੈਸੇਜ ਵੀ ਦੇ ਰਹੀ ਹੈ, ਕਾਮੇਡੀ 'ਚ ਵੀ ਮੈਸੇਜ ਦੇ ਰਹੀ ਹੈ। ਤੇ ਬੱਚੇ ਕਹਿੰਦੇ ਵੀ ਕਦੀ ਕਦੀ ਡਰ ਵੀ ਲੱਗਾ ਸੀਗਾ ਤੇ ਉਹ ਕਹਿੰਦੇ ਕਿ ਖੂਨ ਖਰਾਬਾ ਹੈ ਵੀ ਨਹੀਂ ਹੈ। ਵੀ ਇੰਨੀਆਂ ਸਾਰੀਆਂ ਗੱਲਾਂ ਦੇ ਨਾਲ ਇਹ ਕਿਹਾ ਜਾਂਦਾ ਕਿ ਇੰਗਲੈਂਡ ਤੋਂ ਸੈੱਟ ਜਿਹੜਾ ਉੱਥੋਂ ਦੇ ਮਾਹਿਰਾਂ ਨੇ ਆਣ ਕੇ ਸੈੱਟ ਤਿਆਰ ਕੀਤਾ ਸੀ ਔਰ ਟ੍ਰੇਨਿੰਗ ਵੀ ਦਿੱਤੀ ਸੀ। ਤੇ ਫਿਰ ਮੈਨੂੰ ਲੱਗਦਾ ਹੈ ਕਿ ਸਾਡੀ ਜਿਹੜੀ ਫਿਲਮ ਆ, Punjabi cinema, ਉਹਨੇ ਇੱਕ ਕਦਮ ਹੋਰ ਅੱਗੇ ਚੁੱਕਿਆ ਤੇ ਸਾਨੂੰ ਇਸ ਦੀ ਖੁਸ਼ੀ ਮੰਨਣੀ ਚਾਹੀਦੀ ਹੈ। ਹਾਂ, ਕ੍ਰਿਟਿਕਸ ਦਾ ਕਿਹਾ ਵੀ ਸਿਰ ਮੱਥੇ, ਜਿਨ੍ਹਾਂ ਨੂੰ ਇਹ ਫਿਲਮ ਨਹੀਂ ਚੰਗੀ ਲੱਗੀ, ਉਹਨਾਂ ਦੀ ਸੋਚ ਤੇ ਨਹੀਂ ਉਤਰੀ, ਅਗਲੀ ਵਾਰ ਭਾਈ ਇਹ ਫਿਲਮ ਨੂੰ ਕਿਸੇ ਹੋਰ ਆਈਡੀਆ ਦੇ ਨਾਲ ਲੈ ਆਇਓ, ਹੋ ਸਕਦਾ ਉਹਨਾਂ ਨੂੰ ਵੀ ਚੰਗੀ ਲੱਗੇ। ਫਿਲਮ ਇੱਕ ਐਕਸਪੈਰੀਮੈਂਟ ਹੈ ਮੇਰੇ ਹਿਸਾਬ ਨਾਲ ਤੇ ਚੱਲਦਾ ਹੀ ਰਹਿਣਾ ਚਾਹੀਦਾ।